ਅੱਜ Hoshiarpur 'ਚ ਪਰਮਜੀਤ ਸਿੰਘ ਸਚਦੇਵਾ ਜੀ ਦੀ ਅਗਵਾਈ ਵਿੱਚ ਵੋਟ ਪਾਉਣ ਲਈ ਜਾਗਰੂਕਤਾ ਰੈਲੀ ਕੱਢੀ ਗਈ, ਜਿਸ ਵਿੱਚ ਮੁੱਖ ਮਹਿਮਾਨ ਵਜੋਂ DC Hoshiarpur ਕੋਮਲ ਮਿੱਤਲ ਜੀ ਵੱਲੋਂ ਹਾਜ਼ਰੀ ਲਗਵਾਈ ਗਈ।
रैली निकाली जा रही है, इसका क्या मकसद है?
ਅੱਜ Hoshiarpur ਪ੍ਰਸ਼ਾਸਨ ਨੇ ਸਚਦੇਵਾ ਸਟਾਕਸ ਅਤੇ ਫਿਟ ਬਾਈਕਰਸ ਕਲੱਬ ਦੇ ਨਾਲ ਮਿਲ ਕੇ ਇੱਕ ਸਾਈਕਲ ਰੈਲੀ ਕੱਢੀ ਹੈ। ਇਹ ਆਪਣੇ ਵੋਟਰਸ ਨੂੰ ਅਵੇਅਰ ਕਰਨ ਦੇ ਲਈ ਕਿ ਆਉਣ ਵਾਲੀ 1 ਜੂਨ ਨੂੰ ਅਸੀਂ ਵੋਟ ਜ਼ਰੂਰ ਪਾਈਏ। ਮੈਂ ਬਤੌਰ ਡਿਪਟੀ ਕਮਿਸ਼ਨਰ ਇੱਕ ਵਾਰੀ ਫੇਰ Hoshiarpur ਦੇ ਸਾਰੇ ਹੀ ਵੋਟਰਸ ਨੂੰ ਬੇਨਤੀ ਕਰਦੇ ਹਾਂ ਕਿ ਅਸੀਂ ਆਉਣ ਵਾਲੀ 1 ਜੂਨ ਨੂੰ ਆਪਣੀ ਵੋਟ ਜ਼ਰੂਰ ਪਾਈਏ। ਅਸੀਂ ਇਹ ਵੋਟ ਆਪਣੇ ਬੂਥ ਦੇ ਉੱਤੇ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮੀ 6 ਵਜੇ ਤੱਕ ਪਾ ਸਕਦੇ ਨੇ। ਅੱਜ ਦੀ ਇਸ ਸਾਈਕਲ ਰੈਲੀ ਦੇ ਵਿੱਚ ਵੀ ਕਰੀਬ 150 ਸਾਈਕਲਿਸਟ ਨੇ ਜੋ ਕਿ ਰੋਜ਼ਾਨਾ ਹੀ ਸਾਈਕਲ ਕਰਦੇ ਨੇ ਤੇ ਇਸ ਸਾਈਕਲ ਰੈਲੀ ਦੇ ਰਾਹੀਂ ਵੋਟਰਸ ਨੂੰ ਅਵੇਅਰ ਕਰ ਰਹੇ ਹੈ। ਇਸ ਤੋਂ ਪਹਿਲਾਂ ਵੀ ਸਚਦੇਵਾ ਸਟਾਕਸ ਅਤੇ ਇਹਨਾਂ ਦੀ ਟੀਮ ਵੱਲੋਂ ਬਹੁਤ ਸਾਰੀ ਵੋਟਰ ਅਵੇਅਰਨੈਸ ਐਕਟੀਵਿਟੀਜ਼ ਕੀਤੀਆਂ ਗਈਆਂ ਨੇ। ਅੱਜ ਇੱਕ ਵਾਰੀ ਫਿਰ ਅਸੀਂ ਤੁਹਾਡੇ ਨਾਲ ਆ ਕੇ ਇਹ ਬੇਨਤੀ ਕਰ ਰਹੇ ਹਾਂ ਕਿ ਪਲੀਜ਼ ਆਉਣ ਵਾਲੀ 1 ਜੂਨ ਨੂੰ ਅਸੀਂ ਆਪਣੀ ਵੋਟ ਜ਼ਰੂਰ ਪਾਈਏ। ਇਸ ਵੋਟ ਦੇ ਨਾਲ ਹੀ ਸਾਡਾ ਲੋਕਤੰਤਰ ਜੋ ਹੈ ਹੋਰ ਮਜ਼ਬੂਤ ਹੁੰਦਾ ਹੈ ਤੇ ਅਸੀਂ ਆਪਣੇ ਅਧਿਕਾਰ ਦੀ ਵਰਤੋਂ ਕਰਦੇ ਹਾਂ। ਬਹੁਤ ਬਹੁਤ ਧੰਨਵਾਦ।
1 ਜੂਨ ਛੁੱਟੀ ਦਾ ਨਹੀਂ, ਆਪਣੀ ਜ਼ਿੰਮੇਵਾਰੀ ਨਿਭਾਉਣ ਦਾ ਦਿਨ ਹੈ। ਅਸੀਂ ਪਿਛਲੇ ਦਿਨੀ ਮੈਂ ਲਗਾਤਾਰ, ਸਾਡੇ ਮੈਂਬਰਸ ਵੀ ਲਗਾਤਾਰ ਅਖਬਾਰਾਂ 'ਚ ਦੇਖ ਰਹੇ ਵੀ ਜ਼ਿਲ੍ਹਾ ਪ੍ਰਸ਼ਾਸਨ ਬਹੁਤ ਜ਼ਿਆਦਾ ਐਫਰਟਸ ਕਰ ਰਿਹਾ ਹੈ। ਜਿਹੜੀਆਂ 1 ਜੂਨ ਨੂੰ ਲੋਕ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ, ਉਹਨਾਂ ਨੂੰ ਵੋਟ ਪਰਸੈਂਟੇਜ ਨੂੰ ਵੱਧ ਤੋਂ ਵੱਧ ਕਰਨ ਵਾਸਤੇ ਐਡਮਿਨਿਸਟ੍ਰੇਸ਼ਨ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਤੇ ਲਗਾਤਾਰ ਦੇਖਣ ਚ ਆ ਰਿਹਾ। ਔਰ ਅਸੀਂ ਫਿਟ ਬਾਈਕਰ ਕਲੱਬ ਨੇ ਵੀ ਇਹ ਫੈਸਲਾ ਕੀਤਾ ਵੀ ਅਸੀਂ ਜਿਸ ਤਰ੍ਹਾਂ ਪਹਿਲਾਂ ਵੀ ਐਡਮਿਨਿਸਟ੍ਰੇਸ਼ਨ ਦੇ ਨਾਲ ਮਿਲ ਕੇ ਵੱਖ-ਵੱਖ ਡਰੱਗਸ ਅਗੇਂਸਟ ਜਾਂ ਕੋਈ ਨਾ ਕੋਈ ਮੁਹਿੰਮ, ਪਲਾਸਟਿਕ ਫ੍ਰੀ Hoshiarpur, ਇਸ ਤਰ੍ਹਾਂ ਦੀ ਅਲੱਗ-ਅਲੱਗ ਮੁਹਿੰਮ ਦੇ ਨਾਲ ਚੱਲਦੇ ਆ, ਨਾਲ ਐਡਮਿਨਿਸਟ੍ਰੇਸ਼ਨ ਨੂੰ ਪੂਰਾ ਸਹਿਯੋਗ ਕਰਦੇ ਆ। ਤੇ ਸਾਡੇ ਕਲੱਬ ਨੇ ਇਹ ਫੈਸਲਾ ਲਿਆ ਵੀ ਇਹ ਜਿਹੜਾ ਵੋਟ ਪਰਸੈਂਟੇਜ ਵਧਾਉਣ ਦਾ ਜਿਹੜਾ ਟੀਚਾ ਐਡਮਿਨਿਸਟ੍ਰੇਸ਼ਨ ਵੱਲੋਂ ਹੈ, ਸਾਨੂੰ ਵੀ ਉਹਦੇ 'ਚ ਆਪਣਾ ਯੋਗਦਾਨ ਪਾਉਣਾ ਚਾਹੀਦਾ। ਔਰ ਅੱਜ ਅਸੀਂ ਫਿਟ ਬਾਈਕਰ ਕਲੱਬ ਵੱਲੋਂ 26 ਮਈ ਨੂੰ ਇੱਕ ਪੂਰੇ ਸ਼ਹਿਰ ਦੇ ਵਿੱਚ ਸਾਈਕਲ ਰੈਲੀ ਕਰ ਰਹੇ ਹਾਂ, ਜਿਹਦੇ ਵਿੱਚ ਮੈਡਮ DC ਕੋਮਲ ਮਿੱਤਲ ਜੀ ਇਹਨੂੰ ਫਲੈਗ ਆਫ ਵੀ ਕਰਨਗੇ ਔਰ ਨਾਲ ਸਾਡੇ ਨਾਲ ਪੂਰੇ ਸ਼ਹਿਰ 'ਚ ਰਾਈਡ ਵੀ ਕਰਨਗੇ, ਤਾਂ ਕਿ ਅਸੀਂ ਲੋਕਾਂ ਨੂੰ ਅਵੇਅਰ ਕਰ ਸਕੀਏ ਵੀ ਜਿਹੜੀ ਇਹ ਵੋਟ ਜਿਹੜੀ ਪਾਉਣੀ ਆ, ਇਹ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇ ਤੁਹਾਡੀ ਉਂਗਲੀ ਦੇ ਉੱਤੇ ਸ਼ਾਹੀ ਦਾ ਨਿਸ਼ਾਨ ਲੱਗਾ ਤਾਂ ਹੀ ਤੁਸੀਂ ਸਰਕਾਰ ਦੀ ਨੁਕਤਾਚੀਨੀ ਉੱਤੇ, ਸਰਕਾਰ ਦੇ ਉੱਤੇ ਉਂਗਲੀ ਚੁੱਕ ਸਕਦੇ ਹੋ। ਲੇਕਿਨ ਜੇ ਤੁਸੀਂ ਵੋਟ ਹੀ ਨਹੀਂ ਪਾਉਂਦੇ ਤਾਂ ਤੁਹਾਨੂੰ ਕੋਈ ਅਧਿਕਾਰ ਨਹੀਂ ਰਹਿ ਜਾਂਦਾ ਵੀ ਤੁਸੀਂ ਸਰਕਾਰ ਦੇ ਕਿਸੇ ਕੰਮ ਦੀ ਨੁਕਤਾਚੀਨੀ ਕਰ ਸਕੋ।
ਸਰ, ਰੂਟ ਕੀ ਜੀ?
ਹਾਂਜੀ?
ਰੂਟ ਕੀ ਹੈ ਜੀ?
ਰੂਟ ਜਿਹੜਾ ਹੈਗਾ ਜੀ, ਇਹ ਸਚਦੇਵਾ ਸਟਾਕ ਦੇ ਹੈੱਡ ਆਫਿਸ ਤੋਂ ਇੱਥੇ ਸ਼ੁਰੂ ਹੋਏਗਾ, ਫਲੈਗ ਆਫ ਹੋਏਗਾ। ਇੱਥੋਂ ਬੁੱਲਾਂਵਾੜੀ, ਸ਼ਿਮਲਾ ਪਹਾੜੀ ਚੌਂਕ, ਧੋਬੀ ਘਾਟ, ਇੱਧਰੋਂ ਦੁਸਹਿਰਾ ਗਰਾਊਂਡ ਹੁੰਦੇ ਹੋਏ, ਉਸ ਤੋਂ ਬਾਅਦ ਸ਼ਿਰਾਜ ਸਿਨੇਮਾ ਤੋਂ ਅੰਦਰ ਜਾ ਕੇ ਬੱਸ ਸਟੈਂਡ, ਬੱਸ ਸਟੈਂਡ ਤੋਂ ਫਿਰ ਪ੍ਰਭਾਤ ਚੌਂਕ, then Kamalpur ਚੌਂਕ, ਫਿਰ ਘੰਟਾ ਘਰ ਤੇ ਰੇਲਵੇ ਰੋਡ ਤੋਂ ਹੁੰਦੇ ਹੋਏ ਸੈਸ਼ਨ ਚੌਂਕ, then ਅੱਡਾ ਮਾਲਪੁਰ ਤੇ ਇਹਦੀ ਸਮਾਪਤੀ ਜਿਹੜੀ ਆ ਸੈਕਟਰੀਏਟ ਦੇ ਨਾਲ ਸ਼ਹੀਦ ਕਰਤਾਰ ਸਿੰਘ ਸਰਾਭਾ ਦੇ ਜਿਹੜੀ ਮੂਰਤੀ ਹੈ, ਉਸ ਜਗ੍ਹਾ ਦੇ ਉੱਤੇ ਇਹਦੀ ਪ੍ਰੋਪਰ ਜਿਹੜਾ ਸਮਾਪਨ ਕੀਤਾ ਜਾਏਗਾ। ਔਰ ਸ਼ੁਰੂ ਹੋਣ ਤੋਂ ਪਹਿਲਾਂ ਅਸੀਂ ਸਾਰੇ ਰਲ ਕੇ ਇਹ ਸ਼ਪਥ ਗ੍ਰਹਿਣ ਕਰਾਂਗੇ ਵੀ ਜਿਹੜਾ ਆਉਣ ਵਾਲਾ ਜਿਹੜਾ ਪਹਿਲੀ ਜੂਨ ਹੈ, ਅਸੀਂ ਸਾਰੇ ਆਪਣੇ ਵੋਟ ਦੇ ਅਧਿਕਾਰ ਦਾ ਇਸਤੇਮਾਲ ਕਰਾਂਗੇ ਔਰ ਆਪਣੇ ਜਿੰਨੇ ਵੀ ਸਾਥੀ, ਦੋਸਤ, ਮਿੱਤਰ ਹੈਗੇ ਆ, ਉਹਨਾਂ ਨੂੰ ਵੀ ਇਹੀ ਮੋਟੀਵੇਟ ਕਰਾਂਗੇ ਵੀ ਵੱਧ ਤੋਂ ਵੱਧ ਗਿਣਤੀ 'ਚ ਜਿਹੜਾ ਹੈ ਵੋਟਾਂ ਦੇ ਵਿੱਚ ਪਾਓ। ਲੇਕਿਨ ਇੱਕ ਕਈ ਵਾਰੀ ਹੁੰਦਾ ਦਿਮਾਗ 'ਚ ਇਹ ਆ ਜਾਂਦੀ ਹੈ ਵੀ ਮੇਰੀ ਇੱਕ ਵੋਟ ਨਾਲ ਕੀ ਫਰਕ ਪੈਂਦਾ। ਸਾਡਾ ਇਹੀ ਸਲੋਗਨ ਹੈ, ਮੇਰੀ ਇੱਕ ਵੋਟ ਨਾਲ ਕੀ ਫਰਕ ਨਹੀਂ ਪੈਂਦਾ, ਇਹ ਨਹੀਂ ਕਹਿਣਾ, ਮੇਰੀ ਇੱਕ ਵੋਟ ਨਾਲ ਬਹੁਤ ਫਰਕ ਪੈਂਦਾ। ਆਪਾਂ ਇਸ ਐਟੀਟਿਊਡ ਨਾਲ ਲੈ ਕੇ ਇਸ ਚੋਣਾਂ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਔਰ ਸਾਰਿਆਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਇਸ ਵਿੱਚ ਵੱਧ ਤੋਂ ਵੱਧ ਜਾ ਕੇ ਆਪਣੇ ਵੋਟ ਦਾ ਅਧਿਕਾਰ ਦਾ ਇਸਤੇਮਾਲ ਕਰੋ।
ਆਪਣੀ ਸੀ ਕਿ ਮੈਂ ਕਰ ਲਾਂਗੀ 15 ਕਿਲੋਮੀਟਰ ਇਹ ਸਾਈਕਲ ਟਰੈਕ ਸੀ। ਮੈਨੂੰ ਬਹੁਤ ਟਾਈਮ ਹੋ ਗਿਆ ਸਾਈਕਲ ਤੇ ਬੈਠੇ ਨੂੰ ਵੀ, ਤਾਂ ਬਹੁਤ ਬਹੁਤ thank you ਇਸ ਐਕਸਪੀਰੀਅੰਸ ਦੇ ਲਈ। ਹੁਣ ਮੈਨੂੰ ਹੈ ਕਿ ਹਾਂ ਨਹੀਂ, ਮੈਂ ਕਰ ਸਕਦੀ ਹਾਂ, ਹਾਲੇ ਠੀਕ ਹੈ, ਮੇਰੇ ਗੋਡੇ ਟੈਸਟ ਹੋ ਗਏ। ਠੀਕ ਹੈ। ਤੇ ਜਿਵੇਂ ਕਿ ਤੁਸੀਂ ਕਿਹਾ ਸਚਦੇਵਾ ਜੀ, ਡੈਫੀਨਿਟਲੀ ਐਕਸਪੀਰੀਅੰਸ ਬਹੁਤ ਹੀ ਅੱਡ ਸੀ। ਉਹੀ ਵਾਲੀ ਗੱਲ, ਮੈਂ ਹੁਣ ਜਿਪਸੀ ਨੂੰ ਲੱਭ ਰਹੀ ਹਾਂ ਕਿੱਥੇ ਹੈ ਅੱਗੇ। ਇੱਕ ਵਾਰੀ ਤਾਂ ਅੱਗੇ ਨੰਦੀ ਆਇਆ, ਉਹ ਆਪਣੀ ਤੁਸੀਂ ਛਲਾਂਗ ਲਗਾਈ, ਮੈਂ ਕਿਹਾ ਇਹ ਬਚਾਉਣ ਲਈ ਉਤਰ ਰਹੇ, ਮੈਂ ਕਿਹਾ ਇਹਨਾਂ ਦਾ ਹੀ ਨਾ ਕੰਮ ਹੋ ਜਾਏ। ਪਰ ਹੈਟਸ ਆਫ ਟੂ you ਜੋ ਤੁਸੀਂ ਰੂਟੀਨਲੀ ਇੰਨਾ ਕਰਦੇ ਹੋ ਤੇ ਉਸ ਦੇ ਬੈਨੀਫਿਟਸ ਵੀ ਫਿਰ ਨਜ਼ਰ ਆਉਂਦੇ ਹੈ। ਮੈਂ ਤਾਂ ਕਹਾਂਗੀ ਕਿ ਤੁਸੀਂ ਖੁਸ਼ਨਸੀਬ ਹੋ, ਤੁਹਾਨੂੰ ਮੌਕਾ ਮਿਲਦਾ ਹੈ ਕਿ ਤੁਸੀਂ ਰੋਜ਼ ਕਰਦੇ ਹੋ। ਐਂਡ ਹੁਣ ਮੈਨੂੰ ਰਿਅਲਾਈਜ਼ ਹੋਇਆ ਕਿ ਮੈਂ ਕੀ ਮਿਸ ਕਰਦੀ ਹਾਂ ਸ਼ਾਇਦ daily. Thank you very much ਇਸ ਜਰਨੀ ਦੇ ਲਈ ਜੋ ਅੱਜ ਅਸੀਂ ਸਾਥ ਨਾਲ ਮਿਲ ਕੇ ਕੀਤੀ ਹੈ। ਹੁਣ 1 ਜੂਨ ਨੂੰ ਅਸੀਂ ਉੱਥੇ ਪੋਲਿੰਗ ਸਟੇਸ਼ਨਸ ਤੇ ਮਿਲਾਂਗੇ ਤੇ ਆਪਣੀ ਸਾਰਿਆਂ ਨੇ ਹੀ ਵੋਟ ਪਾ ਕੇ ਫੋਟੋ ਜ਼ਰੂਰ ਅਪਲੋਡ ਕਰਨਾ। ਤੁਸੀਂ ਸਾਡਾ ਡੀਓ ਦਾ ਪੇਜ ਵੀ ਟੈਗ ਕਰ ਸਕਦੇ ਹੋ, ਸੀਈਓ ਪੰਜਾਬ ਦਾ ਪੇਜ ਵੀ ਟੈਗ ਕਰ ਸਕਦੇ ਹੋ। ਪਲੀਜ਼ ਆਪਣੀ ਵੋਟ ਪਾ ਕੇ ਆਪਣੀ ਸੈਲਫੀਜ਼ ਅਪਲੋਡ ਕਰਨਾ, ਆਪ ਵੀ ਵੋਟ ਪਾਣਾ ਤੇ ਆਪਣੇ ਨਾਲ ਜਿੰਨੇ ਵੀ ਤੁਸੀਂ ਜਿਸ ਨੂੰ ਵੀ ਜਾਣਦੇ ਹੋ ਵੋਟਰਸ ਨੂੰ, ਤੁਹਾਡੇ ਫੈਮਿਲੀ ਮੈਂਬਰ ਹੋ ਗਏ, ਦੋਸਤ ਹੋ ਗਏ, ਗੁਆਂਢੀ ਹੋ ਗਏ, ਸਾਰੇ ਤੋਂ ਵੋਟਾਂ ਜ਼ਰੂਰ ਪਾਉਣੀ। Thank you very much. ਤੇ ਪਲੀਜ਼ ਹੁਣ 4-5 ਦਿਨ ਔਰ ਰਹਿ ਗਏ, ਇਹ ਮੈਸੇਜ ਸਪਰੈਡ ਕਰਦੇ ਰਹੋ ਇਸੇ ਤਰ੍ਹਾਂ। ਤੇ thank you once again for this.
ਇਸ ਤਰ੍ਹਾਂ ਜਿੰਨੇ ਕੁ ਫੇਜ਼ਿਸ ਹੋ ਚੁੱਕੇ ਆ VOTING ਦੇ, ਇਹੀ ਦੇਖਣ ਚ ਆਇਆ ਵੀ ਵੋਟ ਪਰਸੈਂਟੇਜ ਹਰ ਸਟੇਟ ਵਿੱਚ ਗ੍ਰੈਜੂਅਲੀ ਘਟੀ ਹੈ, ਐਕਸੈਪਟ ਇੱਕ ਦੋ ਸਟੇਟ ਨੂੰ ਜੇ ਛੱਡ ਦਈਏ ਤਾਂ। ਤੇ ਬਾਕੀ ਇੰਡੀਆ ਦਾ ਆਪਾਂ ਅਸੀਂ ਨਹੀਂ ਕਹਿ ਸਕਦੇ, ਲੇਕਿਨ ਸਾਨੂੰ ਇੰਨਾ ਜ਼ਰੂਰ ਕਰਨਾ ਚਾਹੀਦਾ ਵੀ ਜਿਹੜੀ ਹੁਸ਼ਿਆਰਪੁਰ ਹੈ, ਪੰਜਾਬ 'ਚ ਜ਼ਰੂਰ ਨੰਬਰ 1 ਹੋਵੇ। ਔਰ ਅਸੀਂ ਆਪਣਾ 70% ਤੋਂ ਉੱਪਰ ਇਸ ਟਾਰਗੇਟ ਨੂੰ ਲੈ ਕੇ ਚੱਲੀਏ। ਵੋਟ ਪਰਸੈਂਟੇਜ ਜਿਹੜਾ ਹੁਸ਼ਿਆਰਪੁਰ ਦਾ ਪੂਰੇ ਪੰਜਾਬ 'ਚ ਸਭ ਤੋਂ ਜ਼ਿਆਦਾ ਹੋਣਾ ਚਾਹੀਦਾ। ਆਪਣੇ ਆਂਢ ਗੁਆਂਢ, ਗਲੀ ਮੁਹੱਲੇ 'ਚ ਇਹ ਇਨਸ਼ੋਰ ਕਰੋ ਕੋਈ ਵੀ ਬੰਦਾ ਨਾ ਰਹਿ ਜਾਏ ਜਿਹਦੀ ਵੋਟ ਬਣੀ ਹੋਏ ਔਰ ਵੋਟ ਨਾ ਪਾਉਣ ਜਾਏ। ਤੇ ਇਹ ਬਾਕੀ ਜਿਹੜੀ ਆ, ਅਸੀਂ ਕਿਸੇ ਨੂੰ ਦੱਸਣਾ ਨਹੀਂ ਵੀ ਜ਼ੋਇਆ ਮੈਡਮ ਨੇ ਅੱਜ ਸਾਡੇ ਨਾਲ ਸਾਈਕਲ ਚਲਾਇਆ ਤੇ ਇਹਨੇ ਸ਼ਾਰਟਕਟ ਵਿੱਚ ਮਾਰਿਆ। ਇਹ ਨਹੀਂ ਹੈਗਾ ਅਸੀਂ ਕਿਸੇ ਨੂੰ ਦੱਸਣਾ। ਤੇ ਜ਼ੋਇਆ ਮੈਡਮ ਵੀ ਕਹਿੰਦੇ ਮੇਰਾ ਵੀ ਦਿਲ ਕਰਦਾ ਰੈਗੂਲਰ ਸਾਈਕਲ 'ਚ ਜੁਆਇਨ ਕਰਨਾ, ਤਾਂ ਮੈਂ ਸ਼ਿਵਾਂਜਲੀ ਅਮਨ, ਕਿੱਥੇ ਸ਼ਿਵਾਂਜਲੀ ਅਮਨ? ਹਾਂ, ਇਹ ਨਾਲ ਟਾਈ ਅਪ ਕਰ ਲਿਓ ਇਹਨਾਂ ਨਾਲ, ਇਹਨਾਂ ਨੂੰ ਰੈਗੂਲਰ ਜੁਆਇਨ ਕਰਾਓ ਨਾਲ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ, thank you so much. ਔਰ ਅਗਲਾ ਕੋਈ ਵੀ ਇਵੈਂਟ ਹੋਊਗਾ, ਫਿਰ ਆਪਾਂ ਤੁਹਾਨੂੰ ਦੁਬਾਰਾ ਫਿਰ ਇਨਫੋਰਮ ਕਰਾਂਗੇ। Thank you so much, thank you.